ਈਅਰ ਦੀ ਡਾਕਟਰ ਸਾਹਿਬ ਅਸੀਂ ਗੱਲ ਕਰੀਏ ਤਾਂ ਅੱਜਕੱਲ ਬੜਾ ਕ੍ਰੇਜ਼ ਚੱਲਿਆ, ਟ੍ਰੈਂਡ ਯੂਥ ਦੇ ਵਿੱਚ ਖਾਸ ਕਰਕੇ, ਕਿ ਹੈਡਫੋਨ ਲਾ ਕੇ ਗੱਲਾਂ ਕਰਦੇ ਕਰਦੇ ਇਕੱਲੇ ਹੀ ਤੁਰੇ ਜਾਂਦੇ ਨੇ, ਪਤਾ ਨਹੀਂ ਲੱਗਦਾ ਕਿ ਉਹ ਫੋਨ ਤੇ ਗੱਲ ਕਰ ਰਿਹਾ ਹੈ। ਤਾਂ ਉਹਦੇ ਕਰਕੇ ਵੀ ਕੀ ਕੁਝ ਪ੍ਰੋਬਲਮ ਸਾਨੂੰ ਸੁਣਨ ਦੇ ਵਿੱਚ ਆ ਸਕਦੀ ਹੈ?
ਇਹ ਬਿਲਕੁਲ ਪੋਸੀਬਲ ਹੈ, ਹੀਅਰਿੰਗ ਲਾਸ ਹੋ ਸਕਦੀ ਹੈ, ਕਿਉਂਕਿ ਅੱਜ ਕੱਲ੍ਹ ਜਿਹੜਾ ਯੂਥ ਹੈ, ਉਹ ਅਸੀਂ ਦੇਖਿਆ ਹੈਗਾ ਜਾਂ ਤਾਂ ਕੰਨਾਂ 'ਚ ਲਾ ਕੇ ਲੰਬੀ ਲੰਬੀ ਗੱਲਾਂ ਕਰਦਾ ਹੈ, ਜਾਂ ਦੂਜੀ ਚੀਜ਼ ਆਪਾਂ ਕਹੀਏ ਕਿ ਲੰਬੇ ਲੰਬੇ ਗਾਣੇ ਸੁਣਦਾ ਹੈ। ਕਈ ਵਾਰ ਤਾਂ ਗਾਣਾ ਸੁਣਦੇ ਸੁਣਦੇ ਸੌਂ ਵੀ ਜਾਂਦੇ ਹੈਗੇ। ਤੇ ਇਹਦੇ ਨਾਲ ਜਿਹੜੀ ਸਾਡੀ ਕਹਿ ਲਓ ਸੈੱਲ ਹੈਗੇ, ਜਿਹਨੂੰ ਆਪਾਂ ਸੁਣਾਈ ਦੇ ਸੈੱਲ ਕਹਿੰਦੇ, ਉਹ ਟੁੱਟ ਜਾਂਦੇ ਆ, ਜਿਹਨਾਂ ਕਰਕੇ ਸੁਣਾਈ ਦਾ ਫਰਕ ਪੈ ਜਾਂਦਾ ਹੈ ਔਰ ਕਾਫੀ ਫਰਕ ਪੈਂਦਾ ਹੈ ਔਰ ਉਹਨੂੰ ਵਾਪਸ ਨਹੀਂ ਲਿਆਇਆ ਜਾ ਸਕਦਾ। ਤਾਂ ਇਸ ਚੀਜ਼ ਨੂੰ ਅਵੋਇਡ
ਕਿ ਆਪਾਂ ਡਸਟਿੰਗ ਕਰਦੇ ਆ ਤਾਂ ਐਲਰਜੀ ਹੋ ਗਈ, ਛਿੱਕਾਂ ਆਉਣੀਆਂ ਸ਼ੁਰੂ ਹੋ ਜਾਂਦੀ, ਸਟਰੋਂਗ ਫ੍ਰੈਗਰੈਂਸ ਜਿੱਦਾਂ ਆਪਾਂ ਕੋਈ ਪਰਫਿਊਮ ਵਗੈਰਾ ਲਾ ਲੈਂਦੇ ਆ, ਉਹਦੇ ਨਾਲ ਜਿੱਦਾਂ ਛਿੱਕਾਂ ਆਉਣੀਆਂ ਸ਼ੁਰੂ ਹੋ ਕੀ ਇਹ ਚੀਜ਼ਾਂ ਦਾ ਵੀ ਟ੍ਰੀਟਮੈਂਟ ਹੈਗਾ?
ਮੋਸਟਲੀ ਤਾਂ ਹਾਂ, ਹਾਂਜੀ। ਇਹਦੇ ਵਿੱਚ ਆਪਾਂ ਇੱਕ ਤਾਂ ਟੈਸਟ ਜ਼ਰੂਰੀ ਹੈਗੇ ਇਹਦੇ ਵਿੱਚ, ਜਿੱਦਾਂ ਆਪਾਂ ਕਹਿੰਦੇ ਬਹੁਤ ਜ਼ਰੂਰੀ।
ਕਿ ਪਹਿਲੇ ਟੈਸਟ ਵਗੈਰਾ ਕਰਕੇ ਫਿਰ ਉਹ ਟ੍ਰੀਟਮੈਂਟ ਚੱਲਦਾ ਹੈ?
ਹਾਂ, ਆਪਾਂ ਐਲਰਜੀ ਦੇ ਟੈਸਟ ਹੁੰਦੇ ਆ, ਉਹ ਐਲਰਜੀ ਦੇ ਟੈਸਟ ਕਰਵਾ ਕੇ ਉਹਦੇ ਅਕੋਰਡਿੰਗਲੀ ਟ੍ਰੀਟਮੈਂਟ ਹੁੰਦਾ ਹੈ। ਉਹਨੂੰ ਆਪਾਂ ਇਮਿਊਨੋਥੈਰੇਪੀ ਕਹਿੰਦੇ ਆ। ਉਹਦੇ ਵਿੱਚ ਅਲੱਗ ਤਰ੍ਹਾਂ ਦੇ, ਹਾਂ, ਉਹਦੇ ਵਿੱਚ ਆਉਂਦੇ ਆ ਕਿ ਜਿਸ ਚੀਜ਼ ਤੋਂ ਤੁਹਾਨੂੰ ਐਲਰਜੀ ਹੈ, ਉਸ ਚੀਜ਼ ਦਾ ਪਾਰਟਿਕੂਲਰਲੀ ਉਹਨੂੰ ਇਮਿਊਨੋਥੈਰੇਪੀ ਦਿੰਦੇ ਆ। ਇਹ ਚੀਜ਼ ਆਉਂਦੀ ਹੈ। ਬਾਕੀ ਸਰਜੀਕਲੀ ਵੀ ਇਹਨਾਂ ਦਾ ਟ੍ਰੀਟਮੈਂਟ ਹੁੰਦਾ ਹੈ ਕਿ ਸਾਡੀ ਨਾੜਾਂ ਹੁੰਦੀਆਂ ਜਿਹੜੇ ਕਰਕੇ ਪਿੱਛੋਂ ਕਹਿ ਲਓ ਉਹਨੂੰ ਛਿੱਕਾਂ ਵਾਸਤੇ ਜਾਂ ਰੇਸ਼ੇ ਵਾਸਤੇ ਹੈ, ਤੇ ਕਈ ਵਾਰ ਉਹ ਵੀ ਕਰਦੇ ਆ, ਉਹਦੀ ਨਾੜਾਂ ਨੂੰ ਅਸੀਂ ਸਾੜ ਦਈਦਾ ਹੈ ਤਾਂ ਕਿ ਉਹ ਛਿੱਕਾਂ, ਰੇਸ਼ਾ, ਇਹ ਨੱਕ ਖੁੱਲ ਜਾਏ, ਇਸ ਤਰ੍ਹਾਂ ਦੀ ਪ੍ਰੋਸੈਸ। ਜਿਹੜੇ ਬੰਦੇ ਜ਼ਿਆਦਾ ਬੋਲਦੇ ਆ ਆਪਾਂ,
ਜਿੱਦਾਂ ਕਿ ਸਾਡਾ ਪ੍ਰੋਫੈਸ਼ਨ ਜ਼ਿਆਦਾ ਬੋਲਣ ਵਾਲਾ ਹੈ, ਕਿਉਂਕਿ ਸਾਰਾ ਦਿਨ ਬੋਲਣਾ ਪੈਂਦਾ।
ਤੁਹਾਡਾ ਪ੍ਰੋਫੈਸ਼ਨ ਹੋ ਗਿਆ ਜਾਂ ਟੀਚਰ ਹੋ ਗਏ ਜਾਂ ਕਈ ਵਾਰ ਸਿੰਗਰਸ ਹੋ ਗਏ, ਇਹਨਾਂ ਨੂੰ ਜਦ ਆਪਾਂ ਕਹੀਏ ਗਲਾ ਖਰਾਬ ਹੁੰਦਾ ਹੈ, ਤੇ ਜਦ ਗਲਾ ਖਰਾਬ ਹੁੰਦਾ, ਸਾਡੇ ਬੋਲਣ ਵਾਲੇ ਪਰਦੇ ਨਰਮ ਹੋ ਜਾਂਦੇ। ਔਰ ਜਦ ਆਪਾਂ ਉਹਨੂੰ ਜ਼ਿਆਦਾ ਆਪਾਂ ਜ਼ੋਰ ਲਾਈਏ, ਕਿਸੇ ਕਰੀਏ, ਤਾਂ ਉੱਥੇ ਕਹਿ ਲਓ ਇੱਕ ਤਰ੍ਹਾਂ ਦਾ ਟਰਾਮਾ ਹੋ ਜਾਂਦਾ ਹੈ, ਜਿਹਦੇ ਕਰਕੇ ਉਹ ਮੌਕੇ ਬਣਨੇ ਸ਼ੁਰੂ ਹੋ ਜਾਂਦੇ। ਤੇ ਕੋਸ਼ਿਸ਼ ਅਸੀਂ ਕਰੀਦੀ ਹੈ ਕਿ ਜਦ ਵੀ ਤੁਹਾਨੂੰ ਗਲਾ ਖਰਾਬ, ਇਮੀਡੀਏਟ ਟ੍ਰੀਟਮੈਂਟ ਲੈ ਲਓ ਤਾਂ ਕਿ ਆਪਾਂ ਯਾਨੀ ਜਲਦੀ ਠੀਕ ਹੋ ਜਾਈਏ।
ਸਤਿ ਸ਼੍ਰੀ ਅਕਾਲ ਜੀ, ਡੇਲੀ TOPNEWS ਦੇਖ ਰਹੇ ਹੋ ਤੁਸੀਂ, ਮੈਂ ਹਾਂ ਪੂਜਾ ਢਿੱਲੋਂ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਆ ENT clinic, ਜੋ ਕਿ ਫਸਟ ਟਾਈਮ ਇਨ ਆਦਮਪੁਰ ਦੇ ਵਿੱਚ ਖੁੱਲ ਚੁੱਕਿਆ ਹੈ। ਤਾਂ ਜ਼ਿਆਦਾ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਹਨ ਡਾਕਟਰ ਸਾਹਿਬ, ਜੋ ਕਿ ਇੱਕ ਸਰਜਨ ਵੀ ਨੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਡੇਲੀ TOPNEWS 'ਚ। ਡਾਕਟਰ ਸਾਹਿਬ, ਇੱਕ ਸਰਜਨ ਹੋਣ ਦੇ ਨਾਤੇ ਤੁਸੀਂ ਆਦਮਪੁਰ 'ਚ, ਮੈਨੂੰ ਲੱਗਦਾ ਕਿ ਫਸਟ ਟਾਈਮ ਇਨ ਆਦਮਪੁਰ ਹੈ ENT clinic ਖੁੱਲਿਆ।
ਹਾਂਜੀ।
ਤਾਂ ਡਾਕਟਰ ਸਾਹਿਬ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ, ਮੈਂ ਬੇਸਿਕਲੀ ਡਾਕਟਰ ਸੁਖਵਿੰਦਰ ਹੈ, ENT surgeon ਹੈ। ਵੈਸੇ ਤਾਂ ਮੈਂ ਆਲਮੋਸਟ ਮੈਨੂੰ 20 ਸਾਲ ਹੋ ਗਏ ਪ੍ਰੈਕਟਿਸ ਕਰਦੇ ਨੂੰ ਜਲੰਧਰ ਦੇ ਵਿੱਚ, ਤੇ ਹੁਣ ਰੀਸੈਂਟਲੀ ਮੈਂ 2 ਮਹੀਨੇ ਹੋਏ ਆ ਇੱਥੇ ਸ਼ੁਰੂ ਕੀਤੇ ਨੂੰ। ਤੇ ਹੁਣ ਜਿਹੜਾ ਹੈ ਮੈਂ ਤੁਹਾਨੂੰ ਆਪਣੇ ਬਾਰੇ ਦੱਸਣਾ ਚਾਹਾਂਗਾ ਕਿ ਮੈਂ SGL ਹਸਪਤਾਲ ਗੜਾ, ਉੱਥੇ ਲਗਭਗ ਕੰਮ ਕੀਤਾ 8 ਸਾਲ। ਉਸ ਤੋਂ ਬਾਅਦ ਕਠਾਰ ਹੈਗਾ, ਉੱਥੇ ਮੈਂ ਕੰਮ ਕੀਤਾ ਹੈਗਾ। ਤਾਂ ਉਸ ਤੋਂ ਬਾਅਦ ਹੁਣ ਰੀਸੈਂਟਲੀ ਮੈਨੂੰ ਲੱਗਿਆ ਕਿ ਮੈਨੂੰ ਇੱਥੇ ਖੋਲ੍ਹਣਾ ਚਾਹੀਦਾ ਹੈ, ਕਿਉਂਕਿ ਜਿੱਦਾਂ ਕਠਾਰ ਮੈਂ ਕਰਦਾ ਤਾਂ ਇੱਥੇ ਬਹੁਤ ਜ਼ਿਆਦਾ ਪੇਸ਼ੈਂਟਸ ਹੈ ਜਿਹੜੇ ਮਤਲਬ ਕਿ ਦੂਰੋਂ ਦੂਰੋਂ ਆਉਂਦੇ ਆ ਔਰ ਜਿਨ੍ਹਾਂ ਨੂੰ ਫੈਸਿਲਿਟੀਜ਼ ਇੱਥੇ ਹੀ ਚਾਹੀਦੀ ਹੈਗੀ ਹੈ। ਤਾਂ ਉਹਦੇ ਵਾਸਤੇ ਮੈਂ ਪ੍ਰੈਫਰ ਕਰਦਾ ਹਾਂ ਕਿ ਆਦਮਪੁਰ ਇੱਕ ਇੱਦਾਂ ਦੀ ਜਗ੍ਹਾ ਹੈ ਕਿ ਜਿਹਦੇ ਆਪਾਂ ਕਹਿੰਦੇ centre of two cities main ਜਿਹੜੇ ਹੈਗੇ ਹੁਸ਼ਿਆਰਪੁਰ ਐਂਡ ਜਲੰਧਰ, ਤਾਂ ਉਹਨਾਂ ਵਾਸਤੇ ਜਿਹੜਾ ਹੈ ਬਹੁਤ ਵਧੀਆ ਲੱਗਦਾ ਹੈ ਕਿ ਉਹ ਇੱਥੇ ਈਜ਼ੀਲੀ ਅਵੇਲੇਬਲ ਹੋ ਜਾਣ, ਤਾਂ ਨੇੜੇ ਹੈ ਤਾਂ ਫਟਾਫਟ ਆ ਕੇ ਆਪਣੀ ਰੋਗ ਦਿਖਾ ਸਕਣ, ਇਸ ਤਰ੍ਹਾਂ।
ਹੁਸ਼ਿਆਰਪੁਰ ਜਲੰਧਰ, ਡਾਕਟਰ ਸਾਹਿਬ, ਇੱਕ ਸਰਜਨ ਹੋਣ ਦੇ ਨਾਤੇ ਮਤਲਬ ਤੁਸੀਂ ਇਹ ਪ੍ਰੋਫੈਸ਼ਨ ਚੂਜ਼ ਕੀਤਾ, ਕਿੱਦਾਂ ਦਾ ਲੱਗਦਾ ਹੈ ਕਿ ਅੱਜ ਇੱਕ ਨਾਮੀ ਸਰਜਨ ਹੋ? ਕਿਉਂਕਿ ਜਿੱਦਾਂ ਕਿ ਤੁਸੀਂ ਦੱਸਿਆ ਕਿ ਤੁਸੀਂ ਇੰਨੇ ਮੇਨ ਫੇਮਸ ਹਸਪੀਟਲਸ ਦੇ ਵਿੱਚ ਵੀ ਜੌਬ ਕਰ ਚੁੱਕੇ ਹੋ, ਹੁਣ ਤੁਸੀਂ ਆਪਣਾ ਕਲੀਨਿਕ ਖੋਲ੍ਹਿਆ, ਤਾਂ ਇਹ ਜੋ ਜਰਨੀ ਸੀਗੀ, ਇਹ ਕਿੱਦਾਂ ਦੀ ਰਹੀ?
ਦੇਖੋ, ਇਹ ਜਰਨੀ ਤਾਂ ਆਪਾਂ ਜੇ ਕਹੀਏ ਤਾਂ ਜਿਹਨੂੰ ਕਹਿੰਦੇ ਹਾਂ ਅਸੀਂ ਤਾਂ ਸਰਜਨ, ਬੀਇੰਗ ਅ ਸਰਜਨ ਅਸੀਂ ਇੰਜੋਏ ਕਰੀਦਾ ਹੈ ਕਿ ਕਿਸੇ ਨੂੰ ਅਸੀਂ ਠੀਕ ਕਰੀਏ ਤਾਂ ਸਾਨੂੰ ਖੁਸ਼ੀ ਹੁੰਦੀ ਹੈ, ਉਸ ਨੂੰ ਆਪਾਂ ਕਹਿੰਦੇ ਹੈਗੇ ਹਾਂ। ਤੇ ਕਿਸੇ ਦੀ ਆਪਾਂ ਤਕਲੀਫ ਨੂੰ ਦੂਰ ਕੀਤਾ ਤਾਂ ਤੁਹਾਨੂੰ ਵੀ ਲੱਗਦਾ ਕਿ ਹਾਂ ਹਾਂ, ਮੈਂ ਕੁਝ ਕੀਤਾ ਹੈ।
ਜੀ ਜੀ ਜੀ
ਤਾਂ ਇਸ ਕਰਕੇ ਹੁਣ ਆਪਾਂ 20 ਸਾਲ ਹੋ ਗਏ ਤਾਂ ਅਸੀਂ ਲੋਕਾਂ ਨੂੰ ਮਿਲਦੇ ਆ, ਵਰਤਦੇ ਆ, ਉਹਨਾਂ ਦੀ ਤਕਲੀਫਾਂ ਨੂੰ ਸੁਣਦੇ ਹੈਗੇ ਆ, ਉਹਨਾਂ ਦੀ ਕਿਸੇ ਚੀਜ਼ ਨੂੰ ਆਪਾਂ ਠੀਕ ਕਰਦੇ। ਤਾਂ ਇਸ ਤਰ੍ਹਾਂ ਆਪਾਂ ਕਹੀਏ ਜਰਨੀ ਬਹੁਤ ਵਧੀਆ ਹੈਗੀ ਹੈ। ਆਪਾਂ ਕਹਿੰਦੇ ਕੰਮ ਕਰੀ ਜਾਓ, ਵਧੀਆ ਰਿਜ਼ਲਟ ਦਿਓ, ਪੇਸ਼ੈਂਟ ਨੂੰ ਖੁਸ਼ ਰੱਖੋ, ਇਹੀ ਚੀਜ਼ਾਂ ਹੁੰਦੀਆਂ ਹੈਗੀਆਂ ਤਾਂ ਕਿ ਖੁਸ਼ ਰਹਿਣ।
ENT, ear, nose, throat. ਤਾਂ ਇਹਦੇ ਵਿੱਚ ਸਭ ਤੋਂ ਜੋ ਮੇਨ ਪ੍ਰੋਬਲਮ ਹੁੰਦੀ ਹੈ, ਜੋ ਕਾਫੀ ਲੰਬਾ ਟਾਈਮ ਲੱਗਦਾ ਰਿਕਵਰ ਹੋਣ ਨੂੰ, ਉਹ ਡਾਕਟਰ ਸਾਹਿਬ ਕਿਹੜੀ ਹੈ?
ਦੇਖੋ, ਮੇਨਲੀ ਤਾਂ ਜਿਹੜੀ ਆਹ ਵੈਸੇ ਤਾਂ ਮੈਂ ENT ਇੱਕ ਇੱਦਾਂ ਦਾ ਹੈਗਾ, ਕਹਿ ਲਓ ਟੌਪਿਕ, ਜਿਹਦੇ ਵਿੱਚ ਆਪਾਂ ਦੇਖਾਂਗੇ ਕਿ ਕਈ ਵਾਰ ਮਰੀਜ਼ ਬਹੁਤ ਨਿਗੇਲੀ ਵੀ ਕਰਦਾ ਹੈ।
ਹੂੰ ਹੂੰ
ਕਈ ਚੀਜ਼ਾਂ ਆਪਾਂ ਜਿੱਦਾਂ ਕਹਿੰਦੇ ਨਾਰਮਲ ਜੀ ਜ਼ੁਕਾਮ ਹੋਇਆ, ਛੱਡ ਦਿੰਦੇ ਹਾਂ ਆਪਾਂ, ਹੋ ਗਿਆ, ਠੀਕ ਹੈ, ਹਫਤੇ 'ਚ ਠੀਕ ਹੋ ਜਾਂਦਾ।
ਮੌਸਮ ਵੀ ਬੜਾ ਚੇਂਜ ਹੋ ਰਿਹਾ, ਕਦੀ ਸਰਦੀ, ਕਦੀ ਗਰਮੀ, ਤਾਂ ਇੱਕ ਗਲਾ ਖਰਾਬ ਦੀ ਵੀ ਬੜੀ ਜ਼ਿਆਦਾ
ਬਹੁਤ ਜ਼ਿਆਦਾ। ਅੱਜ ਕੱਲ੍ਹ ਤਾਂ ਮੈਂ ਤੁਹਾਨੂੰ ਦੱਸਦਾ ਕਿ ਮੋਸਟਲੀ ਵਾਇਰਲ ਦੀ ਇੰਨੀ ਇਨਫੈਕਸ਼ਨ ਹੋਈ ਹੋਈ ਹੈ ਜਿਹਦੇ ਵਿੱਚ ਲੋਕਾਂ ਨੂੰ ਹਫਤਾ ਹਫਤਾ, 10-10 ਦਿਨ ਖਾਂਸੀ ਲਗਾਤਾਰ ਹੋ ਰਹੀ ਹੈਗੀ ਹੈ। ਤਾਂ ਉਹਦੇ ਵਾਸਤੇ ਵੀ ਮਤਲਬ ਪਾਰਟਿਕੂਲਰਲੀ ਇੱਕ ਪ੍ਰੋਪਰ ਟ੍ਰੀਟਮੈਂਟ ਲੈਣ ਦੇ ਨਾਲ ਠੀਕ ਰਹਿੰਦਾ, ਅਦਰਵਾਈਜ਼ ਪੇਸ਼ੈਂਟ ਨੂੰ ਪੇਨ, ਕਫ, ਸਾਹ ਦੀ ਤਕਲੀਫ ਹੋਣੀ ਸ਼ੁਰੂ ਹੋ ਜਾਂਦੀ ਹੈ। ਹਾਂ, ਕਈਆਂ ਦੀ ਆਵਾਜ਼ ਬਦਲ ਜਾਂਦੀ ਹੈਗੀ, ਕਈਆਂ ਦੇ ਮੋਕੇ ਬਣ ਜਾਂਦੇ ਗਲੇ ਦੇ ਵਿੱਚ। ਤਾਂ ਉਹ ਇਸ ਤਰ੍ਹਾਂ ਦੇ ਪੇਸ਼ੈਂਟ ਜਿਹੜੇ ਉਹਨਾਂ ਨੂੰ ਅਸੀਂ ਦੂਰਬੀਨ ਰਾਹੀਂ ਦੇਖੀਦਾ, ਦਸੀਦਾ, ਟ੍ਰੀਟਮੈਂਟ ਕਰੀਦਾ ਹੈ। ਤਾਂ ਉਹ ਬਹੁਤ ਜ਼ਰੂਰੀ ਹੈ ਕਿ patient as early as possible ਜਿੰਨਾ ਹੈ ਉਹ ਟ੍ਰੀਟਮੈਂਟ ਲੈ ਲੈ ਤਾਂ ਵਧੀਆ ਰਹਿੰਦਾ ਹੈਗਾ।
ਡਾਕਟਰ ਸਾਹਿਬ, ਇਹ ਜਿਹੜੀ ਇੱਕ ਪ੍ਰੋਬਲਮ ਤੁਸੀਂ ਦੱਸੀ ਕਿ ਗਲੇ ਦੇ ਵਿੱਚ ਮੋਕੇ ਹੋ ਜਾਂਦੇ, ਇਹ I think ਮੈਂ ਵੀ ਫਸਟ ਟਾਈਮ ਇਹ ਪ੍ਰੋਬਲਮ ਦੇ ਬਾਰੇ ਸੁਣਿਆ। ਤਾਂ ਇਹਦੇ ਸਿੰਪਟਮਸ ਕੀ ਹੁੰਦੇ ਨੇ? ਕਿਉਂਕਿ ਅੱਜ ਕੱਲ੍ਹ ਵਾਇਰਲ ਵੀ ਬੜਾ ਜ਼ਿਆਦਾ ਚੇਂਜ ਹੋ ਰਿਹਾ, ਤਾਂ ਇਹਦਾ ਪ੍ਰੀਕਾਸ਼ਨ ਵੀ ਮੈਂ ਚਾਹਾਂਗੀ ਕਿ ਜਿਹੜੇ ਵੀ ਸਾਡੇ ਦਰਸ਼ਕ ਤੁਹਾਡੀ ਇਹ ਵੀਡੀਓ ਦੇਖ ਰਹੇ ਹਨ ਤਾਂ ਉਹਨਾਂ ਨੂੰ ਵੀ ਪਤਾ ਲੱਗ ਸਕੇ ਜਾਂ ਇਮੀਡੀਏਟ ਉਹ ਵੀ ਯਾਨੀ ਕਿ ਥੋੜਾ ਇਸ ਪ੍ਰੋਬਲਮ ਨੂੰ ਸੀਰੀਅਸਲੀ ਲੈਣ। ਤਾਂ ਇਹ ਕਿੱਦਾਂ ਸਿੰਪਟਮਸ ਹੁੰਦੇ ਨੇ, ਕਿੱਦਾਂ ਪਤਾ ਲੱਗਦਾ?
ਮੋਸਟਲੀ ਦੇਖੋ, ਇਹ ਹੁੰਦਾ ਹੈ ਕਿ ਜੇ ਤਾਂ ਜਿਹੜੇ ਬੰਦੇ ਜ਼ਿਆਦਾ ਬੋਲਦੇ ਆ ਆਪਾਂ,
ਜਿੱਦਾਂ ਕਿ ਸਾਡਾ ਪ੍ਰੋਫੈਸ਼ਨ ਜ਼ਿਆਦਾ ਬੋਲਣ ਵਾਲਾ ਹੈ, ਕਿਉਂਕਿ ਸਾਰਾ ਦਿਨ ਬੋਲਣਾ ਪੈਂਦਾ।
ਤੁਹਾਡਾ ਪ੍ਰੋਫੈਸ਼ਨ ਹੋ ਗਿਆ ਜਾਂ ਟੀਚਰ ਹੋ ਗਏ ਜਾਂ ਕਈ ਵਾਰ ਸਿੰਗਰਸ ਹੋ ਗਏ।
ਹੂੰ ਹੂੰ
ਇਹਨਾਂ ਨੂੰ ਜਦ ਆਪਾਂ ਕਹੀਏ ਗਲਾ ਖਰਾਬ ਹੁੰਦਾ ਹੈ, ਤੇ ਜੇ ਜਦ ਗਲਾ ਖਰਾਬ ਹੁੰਦਾ, ਸਾਡੇ ਬੋਲਣ ਵਾਲੇ ਪਰਦੇ ਨਰਮ ਹੋ ਜਾਂਦੇ ਆ। ਔਰ ਜਦ ਆਪਾਂ ਉਹਨੂੰ ਜ਼ਿਆਦਾ ਆਪਾਂ ਜ਼ੋਰ ਲਾਈਏ, ਕਿਸੇ ਕਰੀਏ, ਤਾਂ ਉੱਥੇ ਕਹਿ ਲਓ ਇੱਕ ਤਰ੍ਹਾਂ ਦਾ ਟਰਾਮਾ ਹੋ ਜਾਂਦਾ ਹੈ, ਜਿਹਦੇ ਕਰਕੇ ਉਹ ਮੋਕੇ ਬਣਨੇ ਸ਼ੁਰੂ ਹੋ ਜਾਂਦੇ। ਤਾਂ ਕੋਸ਼ਿਸ਼ ਅਸੀਂ ਕਰੀਦੀ ਹੈ ਕਿ ਜਦ ਵੀ ਤੁਹਾਨੂੰ ਗਲਾ ਖਰਾਬ ਹੈ, ਇਮੀਡੀਏਟ ਟ੍ਰੀਟਮੈਂਟ ਲੈ ਲਓ ਤਾਂ ਕਿ ਆਪਾਂ ਯਾਨੀ ਜਲਦੀ ਠੀਕ ਹੋ ਜਾਈਏ।
ਡਾਕਟਰ ਸਾਹਿਬ, ਕਈ ਵਾਰ ਤਾਂ ਇੱਦਾਂ ਹੁੰਦਾ ਕਿ ਜਿੱਦਾਂ ਹੁਣ ਪਿੱਛੇ ਜੇ ਵੈਦਰ ਇੱਕਦਮ ਚੇਂਜ ਸੀਗਾ ਕਿ ਜਿੱਦਾਂ ਗਲਾ ਖਰਾਬ ਹੋਣ ਦੀ ਵੀ ਬੜੀ ਇੱਦਾਂ ਦੀ ਸ਼ਿਕਾਇਤਾਂ ਮਿਲਦੀਆਂ ਸਨ, ਪਰ ਟ੍ਰੀਟਮੈਂਟ ਲੈਣ ਦੇ ਬਾਵਜੂਦ ਵੀ ਫਰਕ ਨਹੀਂ ਪੈ ਰਿਹਾ, ਫਰਕ ਨਹੀਂ ਪੈ ਰਿਹਾ, ਇੱਦਾਂ ਵੀ ਬੜੇ ਲੋਕਾਂ ਦੀ ਇੱਕ ਕੰਪਲੇਂਟ ਹੁੰਦੀ ਹੈ। ਤਾਂ ਉਹ ਮਤਲਬ ਫਰਕ ਕਿੱਦਾਂ ਪਊਗਾ ਫਿਰ?
ਦੇਖੋ, ਮੋਸਟਲੀ ਇਹੀ ਚੀਜ਼ ਹੈ, ਮੈਂ ਤੁਹਾਨੂੰ ਦੱਸਿਆ ਕਿ ਸਾਡੇ ਕੋਲ ਜਿਹੜੇ ਪੇਸ਼ੈਂਟ ਆਉਂਦੇ ਆ, ਉਹ ਲਗਭਗ 10 ਦਿਨਾਂ ਬਾਅਦ ਆਉਂਦੇ ਆ, ਉਸ ਤੋਂ ਪਹਿਲਾਂ ਨਹੀਂ ਆਉਂਦੇ, ਕਿਉਂਕਿ ਇਹ ਸਾਰਾ ਪਹਿਲੇ ਘਰ ਦੇ ਵਿੱਚ ਆਪਣੀ ਦਵਾਈ ਲਾਓਗੇ, ਸਾਰਾ ਕੁਝ ਕਰੋਗੇ, ਸਾਰਾ ਕੁਝ ਕਰਕੇ, ਨਾਰਮਲ ਦਵਾਈ ਇੱਕ ਦੋ ਦਿਨਾਂ ਦੀ ਖਾ ਕੇ ਇਸ ਤਰ੍ਹਾਂ ਆਉਂਦੇ ਹੈਗੇ ਆ।
ਪੂਰਾ ਯਾਨੀ ਕਿ ਆਯੁਰਵੈਦਿਕ ਫਾਰਮੂਲੇ ਇਹ ਉਹ ਕਰਕੇ,
ਤਾਂ ਤਦ ਤੱਕ ਉਹ ਰੋਗ ਕਹਿ ਲਓ ਵੱਧ ਜਾਂਦਾ। ਤਾਂ ਜਦ ਵੱਧ ਜਾਂਦਾ ਹੈ ਤਾਂ ਉਹਨੂੰ ਇੱਕ ਸਹੀ ਮਾਇਨੇ 'ਚ ਟ੍ਰੀਟਮੈਂਟ ਮਿਲ ਜਾਏ ਤਾਂ ਉਹ ਛੇਤੀ ਠੀਕ ਵੀ ਹੋ ਜਾਂਦਾ ਹੈ।
ਯਾਨੀ ਕਿ ਜਦੋਂ ਇਹ ਥੋੜੀ ਜਿਹੀ ਪ੍ਰੋਬਲਮ ਦੀ ਸਟਾਰਟਿੰਗ ਹੁੰਦੀ ਹੈ, ਉਦੋਂ ਹੀ ਸਾਨੂੰ ਡਾਕਟਰ ਕੋਲ ਕੰਸਲਟ ਕਰਨਾ ਚਾਹੀਦਾ।
ਇੱਕ ਵਾਰ ਜ਼ਰੂਰ ਲੈਣਾ ਚਾਹੀਦਾ, ਕਿਉਂਕਿ ਤੁਸੀਂ ਐਜ਼ ਅਰਲੀ ਐਜ਼ ਪੋਸੀਬਲ ਠੀਕ ਹੋ ਸਕਦੇ ਹੋ, ਐਦਾਂ ਦੀ ਕੋਈ ਗੱਲ ਨਹੀਂ ਹੈ। ਬਟ ਹਾਂ, ਚਲੋ ਘਰੇਲੂ ਨੁਸਖੇ ਹੈ, ਉਹ ਵੀ ਜ਼ਰੂਰ ਇਸਤੇਮਾਲ ਕਰਨੇ ਚਾਹੀਦੇ। ਇਹ ਨਹੀਂ ਹੈ ਕਿ ਨਹੀਂ ਉਹਨੂੰ ਅਸੀਂ ਨਕਾਰ ਸਕਦੇ ਹਾਂ, ਬਟ ਜਿੱਥੇ ਤੁਹਾਨੂੰ ਲੱਗਦਾ ਕਿ ਨਹੀਂ ਵੱਧ ਰਿਹਾ ਹੈ, ਤੁਸੀਂ ਉਸੇ ਵੇਲੇ ਦਿਖਾ ਲਓ ਤੇ ਛੇਤੀ ਠੀਕ ਹੋ ਜਾਊ।
ਡਾਕਟਰ ਸਾਹਿਬ, ਕਈ ਵਾਰ ਤਾਂ ਇਨਸਾਨ ਨੂੰ ਇੱਦਾਂ ਲੱਗਦਾ ਕਿ ਨਹੀਂ, ਹੁਣ ਤਾਂ ਅਸੀਂ ਥੱਕ ਚੁੱਕੇ ਹਾਂ ਮੈਡੀਸਿਨ ਖਾ ਕੇ, ਕੋਈ ਫਰਕ ਤਾਂ ਪੈ ਨਹੀਂ ਰਿਹਾ, ਕਿ ਹੁਣ ਜੋ ਹੋਊਗਾ ਉਹ ਦੇਖੀ ਜਾਊਗੀ। ਇੱਦਾਂ ਵੀ ਕਈ ਪੇਸ਼ੈਂਟਸ ਹੁੰਦੇ ਨੇ, ਕਈ ਲੋਕੀ ਇੱਦਾਂ ਹੁੰਦੇ ਨੇ। ਕਈ ਵਾਰ ਸਾਡੇ ਨਾਲ ਵੀ ਇੱਦਾਂ ਹੋ ਜਾਂਦਾ ਕਿ ਅਸੀਂ ਫੈਡ ਅਪ ਹੋ ਜਾਂਦੇ ਨੇ ਦਵਾਈਆਂ ਖਾ ਖਾ ਕੇ, ਅਸੀਂ ਬੋਲਦੇ ਕਿ ਨਹੀਂ, ਆਰਾਮ ਤਾਂ ਮਿਲ ਨਹੀਂ ਰਿਹਾ, ਵੀ ਨਹੀਂ, ਹੁਣ ਜੋ ਹੁੰਦਾ ਹੁਣ ਦੇਖੀ ਜਾਊਗੀ। ਇੱਦਾਂ ਮਤਲਬ ਲਾਪਰਵਾਹੀ ਵਰਤਣਾ ਵੀ ਕੀ ਸਹੀ ਹੁੰਦਾ ਹੈ?
ਨਹੀਂ, ਬਿਲਕੁਲ ਨਹੀਂ। ਹੁਣ ਜਿੱਦਾਂ ਹੁਣ ਤੁਸੀਂ ਇੱਕ ਪਹਿਲਾ ਸ਼ਬਦ ਰੋਗ ਦੇ ਬਾਰੇ ਪੁੱਛਿਆ, ਜਦ ਗਲੇ 'ਚ ਮੋਕੇ।
ਜੀ ਜੀ
ਹੁਣ ਇਹ ਜਿੱਦਾਂ ਹੁਣ ਜੇ ਬਾਈ ਚਾਂਸ ਮੋਕੇ ਬਣ ਗਏ ਔਰ ਲਗਾਤਾਰ ਬਣਦੇ ਰਹਿੰਦੇ ਆ, ਤਾਂ ਹੁਣ ਜਿੱਦਾਂ ਆਪਾਂ ਬੋਲਣਾ ਹੈ, ਉਹਦਾ ਸਾਈਜ਼ ਵੱਧ ਜਾਂਦਾ ਹੈ। ਕਈ ਵਾਰ ਉਹ ਕੈਂਸਰ ਦੇ ਵਿੱਚ ਵੀ ਚੇਂਜ ਹੋ ਸਕਦਾ, ਤਾਂ ਉਹਦਾ ਧਿਆਨ ਰੱਖਣਾ ਪੈਂਦਾ।
ਯਾਨੀ ਕਿ ਲਾਪਰਵਾਹੀ ਬਿਲਕੁਲ ਵੀ ਨਹੀਂ ਵਰਤਣੀ ਚਾਹੀਦੀ ਹੈ।
ਨਹੀਂ, ਨਹੀਂ ਚਾਹੀਦੀ, ਹਾਂ।
ਇਮੀਡੀਏਟ ਜੇ ਗਲਾ ਖਰਾਬ ਹੋਣ ਦੀ ਪ੍ਰੋਬਲਮ ਆਉਂਦੀ ਹੈ, ਮੈਂ ਆਪਣੇ ਦਰਸ਼ਕਾਂ ਨੂੰ ਵੀ ਅਪੀਲ ਕਰਾਂਗੀ ਕਿ ਇਸ ਚੀਜ਼ ਨੂੰ ਬਿਲਕੁਲ ਵੀ ਲਾਈਟ ਨਾ ਲੈਣ, ਸੀਰੀਅਸਲੀ ਜਦੋਂ ਵੀ ਤੁਹਾਨੂੰ ਪ੍ਰੋਬਲਮ, ਕਿਉਂਕਿ ਅੱਜ ਕੱਲ੍ਹ ਵੈਦਰ ਚੇਂਜ ਹੋਣ ਕਰਕੇ ਵੀ ਜੋ ਗਲਾ ਖਰਾਬ ਦੀ ਪ੍ਰੋਬਲਮ ਹੈ, ਬਹੁਤ ਜ਼ਿਆਦਾ ਕਾਮਨ ਬਣੀ ਹੋਈ ਹੈ। ਤਾਂ ਸੀਰੀਅਸ ਡਾਕਟਰ ਕੋਲ ਜਾ ਕੇ ਇਮੀਡੀਏਟ ਇਹਦਾ ਪ੍ਰੀਕਾਸ਼ਨ ਲਓ। ਤੇ ਡਾਕਟਰ ਸਾਹਿਬ, ਇਹ ਤਾਂ ਹੋ ਗਈ ਗਲਾ ਖਰਾਬ ਦੀ ਸਾਰੀ ਗੱਲਾਂ, ਤੇ ਅੱਜ ਕੱਲ੍ਹ ਜਿੱਦਾਂ ਕਿ ਨੱਕ ਦੀ ਵੀ ਬੜੀ ਇੱਕ ਪ੍ਰੋਬਲਮ ਚੱਲੀ ਕਿ ਨੱਕ ਦੀ ਹੱਡੀ ਵੱਧ ਰਹੀ, ਸਾਹ ਲੈਣ ਦੇ ਵਿੱਚ ਪ੍ਰੋਬਲਮ ਹੈ, ਇਹਦਾ ਵੀ ਕੁਝ ਜਿੱਦਾਂ ਟ੍ਰੀਟਮੈਂਟ ਵਗੈਰਾ ਪੋਸੀਬਲ ਹੁੰਦਾ ਹੈ?
ਹਾਂਜੀ, ਹਾਂਜੀ। ਮੋਸਟਲੀ ਬਿਲਕੁਲ ਹੁੰਦਾ ਹੈਗਾ, ਐਦਾਂ ਕੋਈ ਵੱਡੀ ਗੱਲ ਨਹੀਂ ਹੈ, ਕਿਉਂਕਿ ਨੱਕ ਦੀ ਹੱਡੀ ਵਧਣਾ ਬੇਸਿਕਲੀ ਹੁੰਦਾ ਤਾਂ ਇਹ ਬਾਈ ਬਰਥ ਹੀ ਹੁੰਦਾ ਹੈ ਜਾਂ ਕਈ ਵਾਰ
ਹਾਂ, ਬਿਲਕੁਲ, ਬਾਈ ਬਰਥ ਵੀ ਅਸੀਂ ਕਈ ਬੱਚਿਆਂ 'ਚ ਇੱਦਾਂ ਦੇਖੀਦਾ ਹੈ।
ਕਿਉਂਕਿ ਆਪਾਂ ਆਪਾਂ ਨਾਰਮਲੀ ਦੇਖਦੇ ਹਾਂ ਕਿ ਕਿਸੇ ਨੇ ਆਇਆ, ਉਹਨਾਂ ਨੇ ਡਾਕਟਰ ਨੇ ਦੱਸਿਆ ਕਿ ਹੱਡੀ ਵੱਧ ਗਈ, ਉਹਨੂੰ ਸੱਟ ਨਹੀਂ ਲੱਗੀ ਹੁੰਦੀ ਹੈ, ਕੋਈ ਚੀਜ਼ ਨਹੀਂ ਹੁੰਦੀ, ਤੇ ਬਾਈ ਬਰਥ ਵੀ ਹੁੰਦਾ ਹੈ। ਦੂਜਾ ਕਾਰਨ ਹੁੰਦਾ ਹੈ ਕਿ ਜਿੱਦਾਂ ਸੱਟ ਵੱਜ ਜਾਏ, ਉਹਦੇ ਨਾਲ ਵੀ ਨੱਕ ਦੀ ਹੱਡੀ ਟੁੱਟ ਕੇ ਕਈ ਵਾਰ ਵਿੰਗੀ ਹੋ ਜਾਂਦੀ ਹੈ, ਤਾਂ ਉਹ ਵੀ ਇੱਕ ਕਾਰਨ ਆ ਜਾਂਦਾ ਹੈ। ਤੇ ਬੇਸਿਕਲੀ ਇਹਦਾ ਤਾਂ ਇਲਾਜ ਹੁੰਦਾ ਹੈ।
ਇਹਦੇ ਵਿੱਚ ਲੇਕਿਨ ਆਪਾਂ ਨੂੰ ਸਹੀ ਢੰਗ ਨਾਲ ਇਹ ਇਸ ਕਰਕੇ ਆਪਾਂ ਕਹਿੰਦੇ ਹਾਂ ਕਿ ਕਿਸੇ ਨੂੰ ਐਲਰਜੀ ਕਰਕੇ ਪ੍ਰੋਬਲਮ ਆਉਂਦੀ ਹੈ, ਕਿਸੇ ਨੂੰ ਇਕੱਲੀ ਹੱਡੀ ਕਰਕੇ ਪ੍ਰੋਬਲਮ। ਜੇ ਆਪਾਂ ਹੱਡੀ ਦਾ ਇਲਾਜ ਕਰਾਉਣਾ ਤਾਂ ਉਹਦੇ ਨਾਲ ਉਹਨੂੰ ਫਾਇਦਾ ਜ਼ਿਆਦਾ ਹੋਏਗਾ ਜੇ ਹੱਡੀ ਕਰਕੇ ਹੈਗਾ। ਲੇਕਿਨ ਜੇ ਕਿਸੇ ਨੂੰ ਐਲਰਜੀ ਦੀ ਪ੍ਰੋਬਲਮ ਹੈਗੀ ਤਾਂ ਉਹ ਐਲਰਜੀ ਦੀ ਟ੍ਰੀਟਮੈਂਟ ਲਏਗਾ ਤਾਂ ਉਹਨੂੰ ਫਾਇਦਾ ਹੈਗਾ, ਅਦਰਵਾਈਜ਼ ਏਦਾਂ ਨਹੀਂ, ਮਿਕਸਿੰਗ ਨਹੀਂ ਹੋਣੀ ਚਾਹੀਦੀ।
ਮੈਂ ਬੜੀ ਸੁਣੀ ਹੈ ਕਿ ਨਹੀਂ ਜੀ, ਆਪਾਂ ਡਸਟਿੰਗ ਕਰਦੇ ਆ ਤਾਂ ਐਲਰਜੀ ਹੋ ਗਈ, ਛਿੱਕਾਂ ਆਉਣੀਆਂ ਸ਼ੁਰੂ ਹੋ ਜਾਂਦੀ, ਸਟਰੋਂਗ ਫਰੈਗਰੈਂਸ ਜਿੱਦਾਂ ਆਪਾਂ ਕੋਈ ਪਰਫਿਊਮ ਵਗੈਰਾ ਲਾ ਲੈਂਦੇ, ਉਹਦੇ ਨਾਲ ਜਿੱਦਾਂ ਛਿੱਕਾਂ ਆਉਣੀਆਂ ਸ਼ੁਰੂ ਹੋ ਜਾਂ, ਕੀ ਇਹ ਚੀਜ਼ਾਂ ਦਾ ਵੀ ਟ੍ਰੀਟਮੈਂਟ ਹੈਗਾ?
ਮੋਸਟਲੀ ਤਾਂ ਹਾਂਜੀ, ਇਹਦੇ ਵਿੱਚ ਆਪਾਂ ਇੱਕ ਤਾਂ ਟੈਸਟ ਜ਼ਰੂਰੀ ਹੈਗੇ ਆ, ਇਹਦੇ ਵਿੱਚ ਜਿੱਦਾਂ ਆਪਾਂ ਕਹਿੰਦੇ ਬਹੁਤ ਜ਼ਰੂਰੀ।
ਕੀ ਹੈ ਕਿ ਪਹਿਲੇ ਟੈਸਟ ਵਗੈਰਾ ਕਰਕੇ ਫਿਰ ਉਹ ਟ੍ਰੀਟਮੈਂਟ ਚੱਲਦਾ ਹੈ?
ਹਾਂ, ਆਪਾਂ ਐਲਰਜੀ ਦੇ ਟੈਸਟ ਹੁੰਦੇ ਆ, ਉਹ ਐਲਰਜੀ ਦੇ ਟੈਸਟ ਕਰਵਾ ਕੇ ਉਹਦੇ ਅਕੋਰਡਿੰਗਲੀ ਟ੍ਰੀਟਮੈਂਟ ਹੁੰਦਾ ਹੈ। ਉਹਨੂੰ ਆਪਾਂ ਇਮਿਊਨੋਥੈਰੇਪੀ ਕਹਿੰਦੇ ਆ। ਉਹਦੇ ਵਿੱਚ ਅਲੱਗ ਤਰ੍ਹਾਂ ਦੇ, ਹਾਂ, ਉਹਦੇ ਵਿੱਚ ਆਉਂਦੇ ਆ ਕਿ ਜਿਸ ਚੀਜ਼ ਤੋਂ ਤੁਹਾਨੂੰ ਐਲਰਜੀ ਹੈ, ਉਸ ਚੀਜ਼ ਦਾ ਪਾਰਟਿਕੂਲਰਲੀ ਉਹਨੂੰ ਇਮਿਊਨੋਥੈਰੇਪੀ ਦਿੰਦੇ ਆ। ਇਹ ਚੀਜ਼ ਆਉਂਦੀ ਹੈ। ਬਾਕੀ ਸਰਜੀਕਲੀ ਵੀ ਇਹਨਾਂ ਦਾ ਟ੍ਰੀਟਮੈਂਟ ਹੁੰਦਾ ਹੈ ਕਿ ਸਾਡੀ ਨਾੜਾਂ ਹੁੰਦੀਆਂ ਜਿਹੜੇ ਕਰਕੇ ਪਿੱਛੋਂ ਕਹਿ ਲਓ ਉਹਨੂੰ ਛਿੱਕਾਂ ਵਾਸਤੇ ਜਾਂ ਰੇਸ਼ੇ ਵਾਸਤੇ ਹੈ, ਤੇ ਕਈ ਵਾਰ ਉਹ ਵੀ ਕਰਦੇ ਆ, ਉਹਦੀ ਨਾੜਾਂ ਨੂੰ ਅਸੀਂ ਸਾੜ ਦਈਦਾ ਹੈ ਤਾਂ ਕਿ ਉਹਦੀ ਛਿੱਕਾਂ, ਰੇਸ਼ਾ ਜਾਂ ਨੱਕ ਖੁੱਲ ਜਾਏ, ਇਸ ਤਰ੍ਹਾਂ ਦੀ ਪ੍ਰੋਬਲਮ।
ਤਾਂ ਡਾਕਟਰ ਸਾਹਿਬ, ਇੱਕ ਜਿਹੜੀ ਤੁਸੀਂ ਗੱਲ ਦੱਸੀ ਸੀ ਕਿ ਜੋ ਨੱਕ ਦੀ ਹੱਡੀ ਵੱਧ ਜਾਂਦੀ ਹੈ, ਬਾਈ ਬਰਥ ਵੀ ਕਈ ਬੱਚਿਆਂ ਨੂੰ ਹੁੰਦਾ ਹੈ, ਇਹਦਾ ਟ੍ਰੀਟਮੈਂਟ ਵੀ ਜਿੱਦਾਂ ਇੱਥੇ ਤੁਹਾਡੇ ਕੋਲ ਪੋਸੀਬਲ ਹੈਗਾ? ਕਿਉਂਕਿ ਕਈ ਦਰਸ਼ਕ ਵਿਚਾਰੇ ਇਹਨਾਂ ਸਾਰੀ ਚੀਜ਼ਾਂ ਤੋਂ ਜੂਝ ਰਹੇ ਹਨ, ਇਹ ਪ੍ਰੋਬਲਮਸ ਹੁੰਦੀਆਂ ਨੇ, ਕਈਆਂ ਨੂੰ ਪਤਾ ਨਹੀਂ ਹੁੰਦਾ ਵੀ ਇੱਥੇ ਵੀ ਟ੍ਰੀਟਮੈਂਟ ਹੈਗਾ, ਉੱਥੇ ਵੀ ਹੈ, ਕਿੱਥੇ ਜਾਣਾ। ਤਾਂ ਤੁਸੀਂ, ਮੈਂ ਚਾਹਾਂਗੀ ਕਿ ਸਾਡੇ ਦਰਸ਼ਕਾਂ ਨੂੰ ਤੁਸੀਂ ਮਾੜਾ ਜਿਹਾ ਗਾਈਡ ਕਰੋ, ਥੋੜਾ ਜਿਹਾ ਦੱਸੋ।
ਨਹੀਂ, ਇੱਥੇ ਆਪਾਂ ਜਿਹੜਾ ਹੈਗਾ ਆਦਮਪੁਰ ਇਸੇ ਲਈ ਅਸੀਂ ਖੋਲ੍ਹਿਆ ਹੈ ਕਿ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਗਾਈਡੈਂਸ ਚਾਹੀਦੀ, ਪਹਿਲੀ ਚੀਜ਼ ਤਾਂ ਸਭ ਤੋਂ ਜ਼ਰੂਰੀ ਪੇਸ਼ੈਂਟ ਨੂੰ ਗਾਈਡੈਂਸ ਬਹੁਤ ਜ਼ਰੂਰੀ ਚਾਹੀਦੀ ਹੁੰਦੀ ਹੈ, ਤਾਂ ਉਹ ਅਗਰ ਚਾਹੁੰਦਾ ਤਾਂ ਉਹ ਅਸੀਂ ਗਾਈਡੈਂਸ ਚਾਹੀਦੀ ਹੈ। ਬਾਕੀ ਹਾਂ, ਦੂਜੀ ਗੱਲ, ਅਗਰ ਉਹਨਾਂ ਨੂੰ ਪੋਸੀਬਲੀ ਆਪਰੇਟ ਜਾਂ ਕੋਈ ਵੀ ਚੀਜ਼ ਹੈ, ਉਹ ਵੀ ਅਸੀਂ ਇਸ ਤਰ੍ਹਾਂ ਇੱਥੇ ਕਰ ਸਕਦੇ ਹਾਂ, ਕਿਸੇ ਤਰ੍ਹਾਂ ਵੀ ਪੋਸੀਬਲ ਸਾਡੇ ਲਈ ਹੈ, ਉਹ ਅਸੀਂ ਕਰ ਸਕਦੇ ਹਾਂ। ਉਹਦੇ ਵਾਸਤੇ ਵੀ ਸਾਡੀ ਵਿਵਸਥਾ ਹੈਗੀ ਹੈ।
ਜੀ ਡਾਕਟਰ ਸਾਹਿਬ, ਅੱਜ ਕੱਲ੍ਹ ਤੁਸੀਂ ਵੀ ਦੇਖਿਆ ਹੋਣਾ, ਯੂਥ 'ਚ ਬੜਾ ਕਰੇਜ਼ ਹੈ ਹੈਡਫੋਨ ਲਾਉਣ ਦਾ। ਜਿੱਦਾਂ ਕਿ ਦਰਸ਼ਕੋ, ਅਸੀਂ ਗੱਲ ਕਰਦੇ ਪਏ ENT, ear, nose and throat, ਤਾਂ ਦੋ ਚੀਜ਼ਾਂ ਦੀ ਅਸੀਂ ਗੱਲ ਕਰ ਚੁੱਕੇ ਹੈ। ਬਾਕੀ ਜੋ ਤੀਸਰੀ ਚੀਜ਼ ਹੈ, ਸਭ ਤੋਂ ਇੰਪੋਰਟੈਂਟ ਪਾਰਟ, ਈਅਰ। ਤਾਂ ਈਅਰ ਦੀ ਡਾਕਟਰ ਸਾਹਿਬ ਅਸੀਂ ਗੱਲ ਕਰੀਏ ਤਾਂ ਅੱਜਕੱਲ੍ਹ ਬੜਾ ਕਰੇਜ਼ ਚੱਲਿਆ, ਟ੍ਰੈਂਡ ਯੂਥ ਦੇ ਵਿੱਚ ਖਾਸ ਕਰੇ ਕਿ ਹੈਡਫੋਨ ਲਾ ਕੇ ਗੱਲਾਂ ਕਰਦੇ ਕਰਦੇ ਇਕੱਲੇ ਹੀ ਤੁਰੇ ਜਾਂਦੇ ਨੇ, ਪਤਾ ਨਹੀਂ ਲੱਗਦਾ ਕਿ ਉਹ ਫੋਨ ਤੇ ਗੱਲ ਕਰ ਰਹੇ ਹੈ। ਤਾਂ ਉਹਦੇ ਕਰਕੇ ਵੀ ਕੀ ਕੁਝ ਪ੍ਰੋਬਲਮ ਸਾਨੂੰ ਸੁਣਨ ਦੇ ਵਿੱਚ ਆ ਸਕਦੀ ਹੈ?
ਇਹ ਬਹੁਤ ਚੰਗਾ ਸਵਾਲ ਹੈ। ਇਹਦੇ ਵਿੱਚ ਬੇਸਿਕਲੀ ਹਾਂਜੀ, ਇਹਨੂੰ ਆਪਾਂ ਜੇ ਕਹੀਏ ਤਾਂ ਬਿਲਕੁਲ ਪੋਸੀਬਲ ਹੈ, ਹੀਅਰਿੰਗ ਲਾਸ ਹੋ ਸਕਦੀ ਹੈ, ਕਿਉਂਕਿ ਅੱਜ ਕੱਲ੍ਹ ਜਿਹੜਾ ਇਹ ਯੂਥ ਹੈ, ਉਹ ਅਸੀਂ ਦੇਖਿਆ ਹੈਗਾ ਜਾਂ ਤਾਂ ਕੰਨਾਂ 'ਚ ਲਾ ਕੇ ਲੰਬੀ ਲੰਬੀ ਗੱਲਾਂ ਕਰਦਾ ਹੈ, ਜਾਂ ਦੂਜੀ ਚੀਜ਼ ਆਪਾਂ ਕਹੀਏ ਕਿ ਲੰਬੇ ਲੰਬੇ ਗਾਣੇ ਸੁਣਦਾ ਹੈ। ਕਈ ਵਾਰ ਤਾਂ ਗਾਣਾ ਸੁਣਦੇ ਸੁਣਦੇ ਸੌਂ ਵੀ ਜਾਂਦੇ ਹੈਗੇ। ਤੇ ਇਹਦੇ ਨਾਲ ਜਿਹੜੀ ਸਾਡੀ ਜਿਹੜੀ ਕਹਿ ਲਓ ਸੈੱਲ ਹੈਗੇ, ਜਿਹਨੂੰ ਆਪਾਂ ਸੁਣਾਈ ਦੇ ਸੈੱਲ ਕਹਿੰਦੇ, ਉਹ ਟੁੱਟ ਜਾਂਦੇ ਆ, ਜਿਹਨਾਂ ਕਰਕੇ ਸੁਣਾਈ ਦਾ ਫਰਕ ਪੈ ਜਾਂਦਾ ਹੈ ਔਰ ਕਾਫੀ ਫਰਕ ਪੈਂਦਾ ਹੈ ਔਰ ਉਹਨੂੰ ਵਾਪਸ ਨਹੀਂ ਲਿਆਇਆ ਜਾ ਸਕਦਾ। ਤਾਂ ਇਸ ਚੀਜ਼ ਨੂੰ ਅਵੋਇਡ ਕਰਨਾ ਚਾਹੀਦਾ ਹੈ।
ਡਾਕਟਰ ਸਾਹਿਬ, ਕਈ ਅਸੀਂ ਪਹਿਲੇ ਵੀ ਇੱਦਾਂ ਦੇ ਕਿੱਸੇ ਸੁਣੇ ਨੇ ਕਿ ਹੈਡਫੋਨ ਲਾਏ ਹੋਏ ਸੀ, ਰੇਲ ਦੀ ਪਟਰੀ ਤੇ ਜਾਂਦੇ ਸੀ ਤਾਂ ਇੱਕਦਮ ਤੋਂ ਪਤਾ ਨਹੀਂ ਲੱਗਾ, ਰੇਲ ਆ ਗਈ ਤਾਂ ਡੈਥ ਹੋ ਗਈ। ਤੇ ਮਤਲਬ ਇਹ ਥੋੜ੍ਹਾ ਜਿਹਾ ਖੁਦ ਨੂੰ ਵੀ ਸਾਨੂੰ ਅਲਰਟ ਹੋਣ ਦੀ ਜ਼ਰੂਰਤ ਹੈ। ਕੰਨ ਦੇ ਵਿੱਚ ਪਰਦੇ ਵਗੈਰਾ ਫਟ ਜਾਂਦੇ ਨੇ।
ਪਰਦੇ ਇਹਦੇ ਨਾਲ ਫਟਦੇ ਤਾਂ ਨਹੀਂ ਹੈ, ਬਟ ਹੀਅਰਿੰਗ ਲਾਸ ਹੋ ਜਾਂਦੀ। ਲੇਕਿਨ ਹੁਣ ਜਦੋਂ ਤੁਸੀਂ ਇਹ ਕਹਿ ਦੱਸ ਹੀ ਦਿੱਤਾ ਕਿ ਆਪਾਂ ਲਾ ਕੇ ਆਪਾਂ ਚੱਲਦੇ ਹਾਂ ਤਾਂ ਆਲੇ ਦੁਆਲੇ ਦੀ ਸਾਨੂੰ ਆਵਾਜ਼ਾਂ ਨਹੀਂ ਆਏਗੀ। ਔਰ ਜਦ ਆਵਾਜ਼ਾਂ ਨਹੀਂ ਆਏਗੀ, ਤੁਸੀਂ ਅਲਰਟ ਨਹੀਂ ਹੋਗੇ। ਬੇਸਿਕਲੀ ਸਾਊਂਡ ਸਾਡੇ ਲਈ ਅਲਰਟ ਕਰਨ ਵਾਸਤੇ ਹੈ। ਆਪਾਂ ਹਾਰਨ ਯੂਜ਼ ਕਰਦੇ, ਕਿਉਂ ਕਰਦੇ ਹਾਂ ਕਿ ਰਸਤੇ ਵਿੱਚ ਤੁਸੀਂ ਜਾ ਰਹੇ, ਹਾਰਨ ਤਾਂ ਅਲਰਟ ਹੋ ਜਾਓ ਤਾਂ ਸਾਈਡ ਤੇ ਹੋ ਜਾਓ। ਤੇ ਜਦ ਆਪਾਂ ਕੰਨ ਤੇ ਲਾ ਕੇ ਕਿਸੇ ਚੀਜ਼ ਨੂੰ ਸੁਣਾਂਗੇ ਔਰ ਆਸ-ਪਾਸ ਨਹੀਂ ਦੇਖਾਂਗੇ, ਸੜਕਾਂ ਤੇ ਨਹੀਂ ਜਾਵਾਂਗੇ, ਟ੍ਰੇਨ ਤੇ ਨਹੀਂ ਜਾਵਾਂਗੇ, ਤਾਂ ਪਿੱਛੋਂ ਕੋਈ ਵੀ ਚੀਜ਼ ਤੁਹਾਨੂੰ ਵੱਜ ਸਕਦੀ ਹੈਗੀ। ਤਾਂ ਇਹ ਸਭ ਤੋਂ ਮਤਲਬ ਪ੍ਰੋਬਲਮ।
ਸਭ ਇਹਦਾ ਕੁਛ ਏਦਾਂ ਤਾਂ ਨਹੀਂ ਕਿ ਜਿੱਦਾਂ ਜ਼ਿਆਦਾ ਹੀ ਅਸੀਂ ਹੈਡਫੋਨ ਵਗੈਰਾ ਯੂਜ਼ ਕਰਦੇ ਨੇ ਤਾਂ ਮੈਮਰੀ ਵਗੈਰਾ ਵੀ ਲਾਸ ਹੋਣ ਦੇ ਚਾਂਸਸ ਰਹਿੰਦੇ ਨੇ?
ਮੈਮਰੀ ਲਾਸ ਤਾਂ ਐਜ਼ ਸੱਚ ਆਪਾਂ ਨਹੀਂ ਕਹਿ ਸਕਦੇ, ਬਟ ਹਾਂ ਇਹ ਹੈ ਕਿ ਜਿੱਦਾਂ ਹੁਣ ਸੁਣਾਈ ਘਟੇਗੀ, ਉਨੀ ਲਰਨਿੰਗ ਘਟ ਜਾਏਗੀ, ਉਨੀ ਮੈਮਰੀ ਘਟੇਗੀ, ਓਨਾ ਸੈਪਰੇਸ਼ਨ ਆ ਜਾਏਗੀ।
ਏਜ ਵਧੂਗੀ, ਉਹ ਪ੍ਰੋਬਲਮ ਸਾਨੂੰ ਜ਼ਿਆਦਾ ਆ ਜਾਂਦੀ, ਤਾਂ ਉਹ ਜੋ ਚੀਜ਼ ਇੱਕ ਵਾਰ ਖਰਾਬ ਹੋ ਜਾਂਦੀ, ਵਾਪਸ ਤੋਂ ਸਹੀ ਨਹੀਂ ਕੀਤੀ ਜਾ ਸਕਦੀ?
ਨਹੀਂ, ਹਾਂ, ਨਹੀਂ ਕੀਤੀ ਜਾ ਸਕਦੀ। ਇਹ ਚੀਜ਼ ਦਾ ਹੈ, ਇਸ ਕਰਕੇ ਸਾਨੂੰ ਅਵੋਇਡ ਕਰਨਾ ਚਾਹੀਦਾ। ਹਾਂ, ਜਿੱਦਾਂ ਹੁਣ ਤੁਸੀਂ ਏਜ ਦੇ ਅਕੋਰਡਿੰਗਲੀ ਕਿਹਾ, ਤਾਂ ਏਜ ਦੇ ਅਕੋਰਡਿੰਗਲੀ ਸਾਨੂੰ ਦੋ ਚੀਜ਼ਾਂ ਸਭ ਤੋਂ ਜ਼ਰੂਰੀ ਔਰ ਕਾਮਨ ਚੀਜ਼ਾਂ ਹੈ, ਜਿੱਦਾਂ ਬਲੱਡ ਪ੍ਰੈਸ਼ਰ, ਸ਼ੂਗਰ ਹੈਗਾ। ਤੇ ਬਲੱਡ ਪ੍ਰੈਸ਼ਰ, ਸ਼ੂਗਰ ਦੇ ਨਾਲ ਜਿੱਦਾਂ ਕਹਿੰਦੇ ਨੇ, ਜਿੰਨੇ ਵੀ ਵੱਡੇ ਲੋਕ ਹੈਗੇ ਆ, ਆਪਾਂ ਕਹਿ ਲਓ ਏਜ ਦੇ ਨਾਲ ਹੈਗੇ ਰਿਲੇਟਡ, ਤਾਂ ਉਹਨਾਂ ਦੀ ਸੁਣਾਈ ਦੇ ਵਿੱਚ ਬਹੁਤ ਫਰਕ ਪੈਂਦਾ ਹੈ। ਉਹਨਾਂ ਨੂੰ ਅਲਰਟ ਰਹਿਣਾ ਚਾਹੀਦਾ ਹੈਗਾ ਕਿ ਉਹਨਾਂ ਦੀ ਸੁਣਾਈ ਦਾ ਫਰਕ ਹੈ, ਬੀਪੀ, ਸ਼ੂਗਰ ਕਰਕੇ ਹੈ, ਤਾਂ ਉਹਨਾਂ ਨੂੰ ਕੰਟਰੋਲ ਕਰਨ, ਕਿਉਂਕਿ ਅਗਰ ਕੰਟਰੋਲ ਨਹੀਂ ਕਰਦੇ ਸੁਣਾਈ ਘਟੇਗੀ। ਔਰ ਅੱਜ ਕੱਲ੍ਹ ਵੈਸੇ ਤਾਂ ਲੋਕ ਪ੍ਰੈਫਰ ਨਹੀਂ ਕਰਦੇ, ਮੈਂ ਤੁਹਾਨੂੰ ਕਹਾਂ ਕਿ ਆਪਾਂ ਕਹੀਏ ਕਿ ਮਸ਼ੀਨ ਲਾ ਲਓ, ਬਟ ਲੇਕਿਨ ਮਸ਼ੀਨ ਇੱਕ ਅੱਧੀ ਐਦਾਂ ਦੀ ਚੀਜ਼ ਹੈ, ਜਿਨ੍ਹਾਂ ਨੂੰ ਸੁਣਾਈ ਨਹੀਂ ਦਿੰਦਾ ਤਾਂ ਉਹਨਾਂ ਦੀ ਲਾਈਫ ਚੰਗੀ ਹੋ ਜਾਂਦੀ ਹੈ, ਕਿਉਂਕਿ ਜਦ ਆਪਾਂ ਸੁਣਾਂਗੇ ਤਦ ਜਵਾਬ ਦੇਵਾਂਗੇ।
ਜੀ, ਰਿਐਕਟ ਤਾਂ
ਠੀਕ ਹੈ, ਆਪਾਂ ਤਦ ਇਨਵੋਲਵ ਹੋਵਾਂਗੇ, ਤਾਂ ਸੋਸ਼ਲੀ ਇਨਵੋਲਵ ਹੋਵਾਂਗੇ। ਲੇਕਿਨ ਜਦ ਆਪਾਂ ਬਿਲਕੁਲ ਨਹੀਂ ਸੁਣਾਂਗੇ ਤਾਂ ਸੈਪਰੇਟ ਹੋ ਜਾਵਾਂਗੇ, ਤਾਂ ਸੋਸ਼ਲੀ ਆਪਾਂ ਨੈਗਲੈਕਟਡ ਹੋ ਜਾਵਾਂਗੇ।
ਬਿਲਕੁਲ। ਡਾਕਟਰ ਸਾਹਿਬ, ਯਾਨੀ ਕਿ ਤੁਹਾਡਾ ਕਹਿਣ ਦਾ ਸਾਫ਼ ਤੌਰ ਤੇ ਮਤਲਬ ਹੈ ਕਿ ਜਿਹੜੇ ਬਜ਼ੁਰਗਾਂ ਨੂੰ ਸੁਣਾਈ ਘੱਟ ਦਿੰਦਾ ਹੈ, ਉਹਨਾਂ ਨੂੰ ਆਪਣਾ ਬੀਪੀ ਵਗੈਰਾ ਤੇ ਸ਼ੂਗਰ ਲੈਵਲ ਤੇ ਬਿਲਕੁਲ ਕੰਟਰੋਲ
ਬਿਲਕੁਲ ਕੰਟਰੋਲ ਰੱਖਣਾ ਚਾਹੀਦਾ ਹੈ, ਕਿਉਂਕਿ ਜਿਹੜੀ
ਡਾਕਟਰ ਸਾਹਿਬ, ਇਹਨਾਂ ਨਾਲ ਵੀ ਕਿ ਜਿੱਦਾਂ ਸੁਣਨ ਦੀ ਜੋ ਸਾਡੀ ਤਾਕਤ ਹੁੰਦੀ ਹੈ, ਉਹ ਘੱਟ ਹੋ ਜਾਂਦੀ ਹੈ?
ਹਾਂ, ਬਿਲਕੁਲ ਘੱਟ ਹੁੰਦੀ ਹੈ, ਉਮਰ ਤੋਂ ਪਹਿਲਾਂ ਘੱਟ ਹੋ ਜਾਂਦੀ ਹੈ। ਜਿੱਦਾਂ ਆਪਾਂ ਕਹੀਏ ਕਿਸੇ ਜੇ ਆਪਣੀ ਉਮਰ 60 ਸਾਲ ਦੀ ਹੈ, ਉਹ 30-40 ਸਾਲ ਤੇ ਸ਼ੁਰੂ ਹੋ ਜਾਏਗੀ। ਤਾਂ ਇਸ ਕਰਕੇ ਸ਼ੂਗਰ ਔਰ ਬਲੱਡ ਪ੍ਰੈਸ਼ਰ।
ਜੇ ਡਾਕਟਰ ਸਾਹਿਬ ਇਹ ਚੀਜ਼ਾਂ ਦੋਨੋਂ ਮੇਨਟੇਨ ਰਹਿਣ, ਯਾਨੀ ਕਿ ਇਕੁਅਲ ਰਹਿਣ, ਬਰਾਬਰ ਰਹਿਣ, ਤਾਂ ਇਹ ਪ੍ਰੋਬਲਮ
ਨਹੀਂ ਹੁੰਦੀ। ਉਹੀ ਚੀਜ਼ ਸਾਡੀ ਨਾਰਮਲ ਜਿੱਦਾਂ ਏਜ ਹੁੰਦੀ, ਨਾਰਮਲ ਏਜ ਦੇ ਅਕੋਰਡਿੰਗ ਚੱਲਦੀ।
ਤਾਂ ਇਹ ਬਹੁਤ ਵਧੀਆ ਗੱਲ ਡਾਕਟਰ ਸਾਹਿਬ ਨੇ ਸਾਡੇ ਬਜ਼ੁਰਗਾਂ ਲਈ ਵੀ ਦੱਸੀ ਕਿ ਜੇ ਤੁਸੀਂ ਆਪਣਾ ਸ਼ੂਗਰ ਲੈਵਲ ਤੇ ਬੀਪੀ ਕੰਟਰੋਲ 'ਚ ਲਿਆਓਗੇ ਤਾਂ ਇਹ ਜੋ ਸੁਣਨ ਦੀ ਸਭ ਤੋਂ ਵੱਡੀ ਪ੍ਰੋਬਲਮ ਬਜ਼ੁਰਗਾਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ, ਇਹ ਪ੍ਰੋਬਲਮ ਤੋਂ ਤੁਹਾਨੂੰ ਛੁਟਕਾਰਾ ਮਿਲ ਸਕਦਾ ਹੈ। ਡਾਕਟਰ ਸਾਹਿਬ, ਐਂਡ ਦੇ ਵਿੱਚ ਜਿਹੜੇ ਵੀ ਦਰਸ਼ਕ ਸਾਡਾ ਵੀਡੀਓ ਦੇਖ ਰਹੇ ਹਨ, ਉਹਨਾਂ ਨੂੰ ਇੱਕ ਕੀ ਮੈਸੇਜ, ਖਾਸ ਕਰ ਯੂਥ ਦੇ ਲਈ ਜਾਂ ਜਿਹੜੇ ਵੀ ਮਤਲਬ ਲਾਪਰਵਾਹੀ ਵਰਤਦੇ ਨੇ ਆਪਣੇ ਨਾਲ, ਉਹਨਾਂ ਨੂੰ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਯੂਥ ਵਾਸਤੇ ਤਾਂ ਇੱਕੋ ਹੀ ਚੀਜ਼ ਕਹਾਂਗਾ ਕਿ ਤੁਸੀਂ ਜਿਹੜਾ ਸਾਡੀ ਜੀਵਨ ਹੈ, ਬਹੁਤ ਚੰਗੀ ਚੀਜ਼ ਹੈ। ਛੋਟੀ ਛੋਟੀ ਚੀਜ਼ਾਂ, ਆਪਾਂ ਸੰਗੀਤ ਕਹਿ ਲਈਏ, ਸੰਗੀਤ ਹੋ ਗਏ, ਪੰਛੀ ਹੋ ਗਏ, ਹਰ ਇੱਕ ਤਰ੍ਹਾਂ ਦੀ ਆਵਾਜ਼ਾਂ ਹੈ, ਉਹ ਤੁਸੀਂ ਸੁਣਨੀ ਹੈ, ਇੰਜੋਏ ਕਰਨੀ ਹੈ, ਲਾਈਫ ਨੂੰ ਇੰਜੋਏ ਕਰਨਾ ਹੈਗਾ। ਤਾਂ ਉਹਦੇ ਵਿੱਚ ਸੁਣਾਈ ਦਾ ਸਭ ਤੋਂ ਵੱਡਾ ਰੋਲ ਹੈ। ਤੇ ਕੋਸ਼ਿਸ਼ ਕਰੋ ਕਿ ਆਪਣੀ ਸੁਣਾਈ ਹੈ ਉਹਨੂੰ ਬਚਾਓ, ਲਾਊਡ ਨੋਇਜ਼ ਤੋਂ ਬਚਾਓ, ਡਾਇਰੈਕਟ ਟਰਾਮਾ ਤੋਂ ਬਚਾਓ, ਠੀਕ ਹੈ। ਔਰ ਕੰਨ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਆਪਾਂ ਜੇ ਕਹੀਏ ਕਿ ਕੁਝ ਚੀਜ਼ ਮਾਰਨਾ ਨਹੀਂ ਚਾਹੀਦਾ, ਪ੍ਰੋਪਰ ਐਗਜ਼ਾਮੀਨੇਸ਼ਨ।
ਹਾਂ ਡਾਕਟਰ ਸਾਹਿਬ, ਇਹ ਵੀ ਬੜੀ ਚੀਜ਼ਾਂ ਦੇਖਣ ਨੂੰ ਮਿਲਦੀ ਹੈ ਕਿ ਜ਼ਰਾ ਵੀ ਕੰਨ ਦੇ ਵਿੱਚ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਉਹ ਮਾਚਿਸ ਦੀ ਤਿੱਲੀ ਲੈ ਲੈਂਦੇ ਨੇ ਤੇ ਕੋਈ ਵੀ ਇਹਦਾ ਹਾਰਮਫੁਲ ਚੀਜ਼ ਚੱਕ ਕੇ ਉਹ ਕੰਨਾਂ 'ਚ ਫੇਰਨ ਲੱਗ ਪੈਂਦੇ ਨੇ। ਤਾਂ ਮੈਂ ਚਾਹਾਂਗੀ ਐਜ਼ ਅ ਸਰਜਨ ਹੋਣ ਦੇ ਨਾਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਵੀ ਸਮਝਾਓ ਕਿ ਕਿੰਨਾ ਗਲਤ ਹੈ ਏਦਾਂ ਕਰਨਾ।
ਨਹੀਂ, ਬਿਲਕੁਲ, ਬਿਲਕੁਲ। ਇਹ ਬਿਲਕੁਲ ਗਲਤ ਹੈ, ਕਿਉਂਕਿ ਇਹਦੇ ਵਿੱਚ ਕੰਨਾਂ ਦੀ ਇਨਫੈਕਸ਼ਨ ਹੋਣ ਦੇ ਚਾਂਸਸ ਬਹੁਤ ਵੱਧ ਜਾਂਦੇ ਆ। ਦੂਜਾ, ਕਈ ਵਾਰ ਟਰੋਮੈਟ, ਮਤਲਬ ਕਹਿ ਲਓ ਜਿਹਨੂੰ ਆਪਾਂ ਪਰਦਾ ਉਹ ਫਟ ਜਾਂਦਾ ਹੈਗਾ ਔਰ ਜਦ ਫਟ ਜਾਂਦਾ ਹੈ ਤਾਂ ਉਹਨੂੰ ਫਿਰ ਰਿਪੇਅਰ ਕਰਨਾ ਪੈਂਦਾ ਹੈ, ਸਰਜਰੀ ਕਰਨੀ ਪੈਂਦੀ ਹੈ। ਤੇ ਇਸ ਕਰਕੇ ਇਹ ਛੋਟੀ ਮੋਟੀ ਚੀਜ਼ ਹੁੰਦੀ ਹੈ, ਬਟ ਲੇਕਿਨ ਤੁਸੀਂ ਇਹਨੂੰ ਅਵੋਇਡ ਕਰੋਗੇ ਤਾਂ ਵਧੀਆ ਰਹੋਗੇ, ਇੰਜੋਏ ਕਰੋਗੇ ਇਹ ਚੀਜ਼।
ਜੀ, ਤਾਂ ਇਹ ਸਾਡੇ ਨਾਲ ਸਪੈਸ਼ਲ ਦੇ ਅੱਜ ਦੇ ਇਸ ਇੰਟਰਵਿਊ 'ਚ ਜੁੜੇ ਹੋਏ ਸਨ ENT specialist surgeon doctor, ਜਿਨ੍ਹਾਂ ਨੇ ਬਹੁਤ ਵਧੀਆ ਗੱਲਾਂ ਦੱਸੀਆਂ ਯੂਥ ਲਈ ਵੀ, ਬਜ਼ੁਰਗਾਂ ਲਈ ਵੀ। ਹਾਂ, ਜੇਕਰ ਤੁਸੀਂ ਇਹਨਾਂ ਗੱਲਾਂ ਨੂੰ ਫੋਲੋ ਕਰੋਗੇ ਤਾਂ ਹੋ ਸਕਦਾ ਹੈ ਕਿ ਤੁਸੀਂ ਲਾਈਫ ਲੌਂਗ ਅੱਗੇ ਤੱਕ ਜਿਓ ਤੇ ਬਿਲਕੁਲ ਹੈਲਦੀ ਲਾਈਫ ਆਪਣੀ ਜਿਓ। ਤੇ ਅਸੀਂ ਵੀ ਸਾਰੇ TOPNEWS ਦੇਖਣ ਵਾਲੇ ਸਾਰੇ ਦਰਸ਼ਕਾਂ ਤੋਂ ਅਪੀਲ ਕਰਦੇ ਹਾਂ ਕਿ ਡਾਕਟਰ ਸਾਹਿਬ ਨੇ ਜੋ ਜੋ ਗੱਲਾਂ ਕਹੀਆਂ, ਖਾਸ ਕਰ ਜਿੱਦਾਂ ਕਿ ਅੱਜਕੱਲ੍ਹ ਵੈਦਰ ਚੇਂਜ ਹੋ ਰਿਹਾ, ਵੈਦਰ ਚੇਂਜ ਦੇ ਕਰਕੇ ਗਲਾ ਖਰਾਬ ਹੁੰਦੀ ਹੈ, ਨਾਰਮਲ ਜੀ ਅੱਜਕੱਲ੍ਹ ਇੱਕ ਪ੍ਰੋਬਲਮ ਚੱਲੀ ਹੋਈ ਹੈ, ਇਹਨੂੰ ਪਲੀਜ਼ ਲਾਈਟਲੀ ਨਾ ਲਓ, ਸੀਰੀਅਸ ਹੋ ਕੇ ਡਾਕਟਰ ਕੋਲ ਜਾਓ ਤੇ ਆਪਣਾ ਪ੍ਰੀਕਾਸ਼ਨ ਲਓ, ਟਾਈਮਲੀ ਟ੍ਰੀਟਮੈਂਟ ਲਓ। ਤੇ ਇਹ ਸਪੈਸ਼ਲਿਸਟ ENT ਸੀਗੇ, ਤਾਂ ਤੁਸੀਂ ਵੀ ਜੇ ਕਿਸੇ ਤਰ੍ਹਾਂ ਦੀ ਪ੍ਰੋਬਲਮ ਤੋਂ ਜੂਝ ਰਹੇ ਹੋ ਤਾਂ ਤੁਸੀਂ ਡਾਕਟਰ ਸਾਹਿਬ ਦੇ ਕਲੀਨਿਕ ਆਦਮਪੁਰ ਦੇ ਵਿੱਚ ਮਿਲ ਸਕਦੇ ਹੋ। ਤੇ ਨੈਕਸਟ ਇੰਟਰਵਿਊ ਦੇ ਵਿੱਚ ਅਸੀਂ ਤੁਹਾਨੂੰ ਮਿਲਾਵਾਂਗੇ। ਡਾਕਟਰ ਸਾਹਿਬ, ਅਸੀਂ ਸੁਣਿਆ ਕਿ ਤੁਹਾਡਾ ENT and ortho clinic ਇਹ ਦੋਨੋਂ ਹੈ।
ਹਾਂਜੀ।
ਤੇ ਅੱਜ ਅਸੀਂ ਗੱਲਬਾਤ ਕੀਤੀ ਸੀ ਜੋ ENT specialist surgeon ਸੀਗੇ, ਤਾਂ ਨੈਕਸਟ ਇੰਟਰਵਿਊ ਦੇ ਵਿੱਚ ਅਸੀਂ ਜੋ ਆਰਥੋ ਸਪੈਸ਼ਲਿਸਟ ਨੇ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ, ਰੂਬਰੂ ਕਰਾਵਾਂਗੇ। ਉਦੋਂ ਤੱਕ ਮੈਨੂੰ ਯਾਨੀ ਕਿ ਪੂਜਾ ਢਿੱਲੋਂ ਨੂੰ ਦਿਓ ਤੁਸੀਂ ਇਜਾਜ਼ਤ। ਧੰਨਵਾਦ।